ਲੁਧਿਆਣਾ ਜ਼ਿਮਨੀ ਚੋਣ ਦੇ ਨਤੀਜੇ ਤੁਹਾਡੇ ਸਭ ਦੇ ਸਾਹਮਣੇ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਬਣ ਚੁੱਕੇ ਨੇ ਰਾਜ ਸਭਾ ਮੈਂਬਰ Sanjeev Arora ਤੇ ਬਾਕੀ ਜਿਹੜੇ ਉਮੀਦਵਾਰ ਕਿੰਨੇ ਕਿੰਨੇ ਪਛੜੇ, ਕਿੰਨਾ ਵੋਟਾਂ ਦਾ ਫਰਕ ਰਿਹਾ, ਇਹ ਨਤੀਜੇ ਇਸ ਤਰ੍ਹਾਂ ਦੀ ਸੰਭਾਵਨਾ ਪਹਿਲਾਂ ਹੀ ਬਣੀ ਹੋਈ ਸੀ। ਇਸ ਬਾਰੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਜਿਹੜਾ ਜ਼ਿਮਨੀ ਚੋਣ ਦਾ ਨਤੀਜਾ ਹੈ, ਵੈਸੇ ਤਾਂ ਮੰਨ ਕੇ ਹੀ ਚੱਲਦੇ ਆ ਸਾਰੇ ਕਿ ਜਿਹਦੀ ਸੱਤਾ ਹੈ, ਸੀਟ ਵੀ ਜ਼ਿਮਨੀ ਚੋਣ ਵਾਲੀ ਵੈਸੇ ਉਹਦੀ ਹੁੰਦੀ ਹੈ, ਜੇ ਹਾਰ ਜੇ ਫਿਰ ਚਰਚਾ ਵੱਖਰੀ ਹੁੰਦੀ ਹੈ, ਪਰ ਹੁਣ ਜਿੱਤ ਲਈ ਆਮ ਆਦਮੀ ਪਾਰਟੀ ਨੇ ਇਹ ਸੀਟ ਵੀ ਤੇ ਨਾਲ ਹੀ ਗੁਜਰਾਤ ਵਿੱਚ ਜਿਹੜੀ ਜ਼ਿਮਨੀ ਚੋਣ ਹੋਈ। ਇਹ ਚੋਣ ਨਤੀਜੇ ਕੀ ਕੁਝ ਤੈਅ ਕਰਨਗੇ, ਕੀ ਕੀ ਪ੍ਰਭਾਵ ਪੈਣਗੇ?
ਦੇਖੋ, ਸਭ ਤੋਂ ਵੱਡੀ ਗੱਲ ਅਗਰ ਪੰਜਾਬ ਦੇ ਲੁਧਿਆਣਾ ਪੱਛਮੀ ਦੀ ਗੱਲ ਕੀਤੀ ਜਾਵੇ ਤੇ ਪਹਿਲਾਂ ਹੀ ਲੋਕਾਂ ਨੇ ਤੈਅ ਕੀਤਾ ਸੀ ਕਿ ਇੱਥੋਂ ਆਮ ਆਦਮੀ ਪਾਰਟੀ ਦੀ ਜਿਹੜੀ ਆ ਜਿੱਤ ਹੋਏਗੀ। ਵਜ੍ਹਾ ਇੱਕ ਤੇ 22 ਮਹੀਨੇ ਬਾਕੀ ਨੇ ਤੇ ਆਪੋਜੀਸ਼ਨ ਪਾਰਟੀ ਦੇ ਐਮਐਲਏ ਨੂੰ ਜਿਤਾਉਣਾ, ਇੱਥੇ ਸਰਕਾਰ ਕਹਿ ਵੀ ਚੁੱਕੀ ਕਿ ਤੁਹਾਡੇ ਕੰਮ ਤੇ ਅਸੀਂ ਕਰਨੇ ਹੈਗੇ ਨੇ। ਦੂਜਾ, ਜਿਹੜੀ ਬਾਈ ਇਲੈਕਸ਼ਨ ਹੁੰਦੀ ਆ, ਜ਼ਿਆਦਾਤਰ ਜਿਹੜੀ 99% ਸਰਕਾਰ ਦੇ ਨਾਲ ਹੁੰਦੀ ਆ। ਲੋਕਾਂ ਨੂੰ ਇਹ ਸੀ ਕਿ Sanjeev Arora ਸਾਹਿਬ ਜਿੱਤਣਗੇ, ਪਰ ਮਾਰਜਨ ਤੇ ਬੜਾ ਨਿਰਭਰ ਕਰਦਾ ਸੀ ਕਿ ਮਾਰਜਨ ਕਿੰਨਾ ਹੋਊਗਾ, ਤੇ ਮਾਰਜਨ ਵੀ ਉਹ ਠੀਕ 10,500 ਤੋਂ ਜ਼ਿਆਦਾ ਉਹਨਾਂ ਨੇ ਫਰਕ ਦੇ ਨਾਲ bharat bhushan ashu ਨੂੰ ਹਰਾਇਆ। ਤੀਜੇ ਨੰਬਰ ਤੇ ਬੀਜੇਪੀ ਆਈ ਆ, ਚੌਥੇ ਨੰਬਰ ਤੇ ਅਕਾਲੀ ਦਲ ਆਇਆ। ਪਰ ਜਿਹੜੀ ਗੁਜਰਾਤ ਦੇ ਵਿੱਚ ਜਿਹੜੀ ਇਹਨਾਂ ਦੀ ਗੋਪਾਲ ਇਟਾਲੀਆ ਦੀ ਜਿਹੜੀ ਜਿੱਤ ਹੋਈ, ਉਹ ਕਮਾਲ ਦੀ ਆ। ਜਿੱਥੇ ਬੀਜੇਪੀ ਦੀ ਸਰਕਾਰ, ਲਗਾਤਾਰ ਬੀਜੇਪੀ ਦੀ ਸਰਕਾਰ, ਉਸ ਸੀਟ ਤੇ ਜਾ ਕੇ ਆਮ ਆਦਮੀ ਪਾਰਟੀ ਦਾ ਐਮਐਲਏ ਬਣਨਾ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਪ੍ਰਾਪਤੀ ਆ ਪਾਰਟੀ ਦੀ ਵੀ, ਖਾਸ ਕਰਕੇ ਜਿਹੜਾ ਜਿੱਤਣ ਵਾਲਾ ਹੋਊਗਾ ਕਿ ਉਹਨੇ ਕਿੰਨਾ ਕੰਮ ਕੀਤਾ ਹੋਊਗਾ ਜਾਂ ਕਿੰਨਾ ਲੋਕਾਂ ਦਾ ਉਹਨਾਂ ਭਰੋਸਾ ਜਿੱਤਿਆ ਹੋਊਗਾ, ਕਿਉਂਕਿ ਉੱਥੇ ਆਮ ਆਦਮੀ ਪਾਰਟੀ ਦਾ ਇੰਨਾ ਜ਼ੋਰ ਨਹੀਂ ਲੱਗਿਆ ਹੋਣਾ ਜਿੰਨਾ ਲੁਧਿਆਣੇ ਦੇ ਵਿੱਚ ਲੱਗਿਆ। ਅਰਵਿੰਦ ਕੇਜਰੀਵਾਲ ਸਾਹਿਬ ਦੀਆਂ ਰੈਲੀਆਂ, ਮਨੀਸ਼ ਸਿਸੋਦੀਆ ਦੀਆਂ ਰੈਲੀਆਂ, ਫਿਰ Sanjeev Arora ਨੇ ਆਪ ਜਿਹੜੇ ਆਪੋਜੀਸ਼ਨ ਪਾਰਟੀ ਦੇ ਲੀਡਰ ਇਲਜ਼ਾਮ ਲਗਾ ਰਹੇ ਸੀ, ਸੂਟ ਬੂਟ ਕਿੱਟਾਂ ਪਤਾ ਨਹੀਂ ਕੀ ਕੁਝ ਵੰਡਿਆ ਗਿਆ। ਫਿਰ ਪੁਲਿਸ ਦਾ ਬਹੁਤ ਵੱਡਾ ਉੱਥੇ ਵਰਤੋਂ ਹੋਈ ਆ, ਸਿਵਲ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ। ਉਹ ਸਾਰੇ ਇੱਥੇ ਜਿਹੜੇ ਨਾ ਜਿਹੜੇ ਵਰਤਣੇ ਚਾਹੀਦੇ ਸਰਕਾਰ ਨੂੰ, ਉਹ ਉਹਨਾਂ ਨੇ ਜਿਹੜੇ ਸਾਰੇ ਬਲ ਪ੍ਰਯੋਗ ਦੇ ਜਿਹੜੇ ਇਲਜ਼ਾਮ ਲੱਗਦੇ ਨੇ ਉਹ ਕੀਤਾ ਗਿਆ। ਹੁਣ ਰਹੀ ਗੱਲ ਸਭ ਤੋਂ ਵੱਡਾ ਕਿ Sanjeev Arora ਸਾਹਿਬ ਰਾਜ ਸਭਾ ਮੈਂਬਰ ਤੋਂ ਵਿਧਾਇਕ ਬਣ ਚੁੱਕੇ ਨੇ ਔਰ ਵਧਾਈ ਦੇ ਪਾਤਰ ਨੇ, ਔਰ ਲੁਧਿਆਣਾ ਪੱਛਮੀ ਦੇ ਲੋਕਾਂ ਨੇ ਉਹਨਾਂ ਤੇ ਬਹੁਤ ਵੱਡਾ ਭਰੋਸਾ ਜਤਾਇਆ। ਉਹ ਭਰੋਸੇ ਦੇ ਹੁਣ ਲਾਜ ਕਿੰਨੀ ਰੱਖਦੇ ਨੇ ਔਰ ਕੀ ਹੁਣ ਸਰਕਾਰ ਦੇ ਵਿੱਚ ਉਹ ਕਿਹੜਾ ਮੰਤਰੀ ਬਣ ਰਹੇ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਜਿਤਾ ਤੁਸੀਂ ਦਿਓ ਤੇ ਮੰਤਰੀ ਮੈਂ ਬਣਾ ਦਾਂਗਾ। ਇੱਕ ਤੇ ਹੁੰਦੇ ਨਾਮ ਦੇ ਮੰਤਰੀ, ਇੱਕ ਹੁੰਦੇ ਚੰਗੇ ਮਹਿਕਮੇ। ਚੰਗੇ ਮਹਿਕਮੇ ਦੇ ਕਿਹੜੇ ਉਹਨੂੰ ਦਿੱਤੇ ਜਾਣਗੇ? ਟਰਾਂਸਪੋਰਟ ਮਹਿਕਮਾ, ਐਕਸਾਈਜ਼ ਮਹਿਕਮਾ, ਅਰਬਨ ਹਾਊਸਿੰਗ ਡਿਵੈਲਪਮੈਂਟ ਮਹਿਕਮਾ ਜਾਂ ਹੋਰ ਵੀ ਇਸ ਤੋਂ ਵੱਡਾ ਕੋਆਪਰੇਟਿਵ ਜਾਂ ਇੰਡਸਟਰੀ, ਇਹ ਜਿਹੜੇ ਮਹਿਕਮੇ ਦਿੱਤੇ ਜਾਣਗੇ ਕੋਈ ਉਹ ਪਾਵਰਫੁੱਲ ਹੋਣਗੇ। ਔਰ ਇੱਕ ਤੇ ਉਹ ਮਿਨਿਸਟਰ ਬਣਨਗੇ, ਮਹਿਕਮਾ ਜਿਹੜਾ ਉਹ ਅਰਵਿੰਦ ਕੇਜਰੀਵਾਲ ਸਾਹਿਬ ਨੇ ਡਿਸਾਈਡ ਕਰਨਾ। ਦੂਜੀ ਮਹੱਤਵਪੂਰਨ ਗੱਲ ਇਹ ਹੈ ਕਿ ਕੀ ਹੁਣ ਰਾਜ ਸਭਾ ਮੈਂਬਰ ਕੌਣ ਜਾਣਗੇ? ਸੀਟ ਖਾਲੀ ਹੋ ਗਈ ਆ ਔਰ ਭਾਰਤੀ ਚੋਣ ਕਮਿਸ਼ਨ ਨੂੰ ਤੇ ਲੋਕ ਸਭਾ ਦੇ ਸਪੀਕਰ ਨੂੰ ਭੇਜ ਦਿੱਤਾ ਜਾਊਗਾ, ਜੋ ਵੀ ਇੱਕ ਪ੍ਰੋਪਰ ਸਰਕਾਰੀ ਪ੍ਰੋਸੀਜਰ ਹੁੰਦਾ। ਉਹਦੀ ਜਗ੍ਹਾ ਕੀ ਹੁਣ ਮਨੀਸ਼ ਸਿਸੋਦੀਆ ਸਾਹਿਬ ਜਾਂ ਅਰਵਿੰਦ ਕੇਜਰੀਵਾਲ ਸਾਹਿਬ ਰਾਜ ਸਭਾ ਮੈਂਬਰ ਬਣਨਗੇ ਜਾਂ ਕੋਈ ਹੋਰ ਬਣੂਗਾ ਜਾਂ ਕੋਈ ਬਿਜ਼ਨਸਮੈਨ ਹੀ ਬਣੂਗਾ ਜਿਵੇਂ Sanjeev Arora ਸਾਹਿਬ ਬਣੇ ਨੇ?
ਇਹ ਵੀ ਆਉਣ ਵਾਲੇ ਦਿਨਾਂ 'ਚ ਜਿਹੜੀ ਸਥਿਤੀ ਜਿਹੜੀ ਆ ਸਪਸ਼ਟ ਹੋ ਜਾਊਗੀ। ਤੀਜੀ ਗੱਲ ਜਿਹੜੀ ਮਹੱਤਵਪੂਰਨ ਹੈ ਕਿ ਆਸ਼ੂ ਉੱਥੋਂ ਆਪਣੇ ਬਲਬੂਤੇ ਉਹਨੇ ਲੜਾਈ ਦਿੱਤੀ ਹੈ, ਕਾਂਗਰਸ ਹਾਰੀ ਹੈ। ਮੋਟੇ ਰੂਪ 'ਚ ਕਹਿਣਾ ਹੋਵੇ ਕਿ ਕਾਂਗਰਸ ਉੱਥੋਂ ਆਸ਼ੂ ਜਿੱਤਿਆ ਤੇ ਕਾਂਗਰਸ ਹਾਰੀ। ਵਜ੍ਹਾ ਕਿਉਂ? ਐਡੀ ਤਗੜੀ ਫਾਈਟ ਦਿੱਤੀ, ਇੱਕ ਪਾਸੇ ਪੂਰੀ ਸਰਕਾਰ ਹੋਵੇ, ਦੂਜੇ ਪਾਸੇ ਆਸ਼ੂ ਕੱਲਾ ਹੀ, ਨਾ ਉੱਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਦਿਖੇ ਨੇ ਦਿਲੋਂ, ਨਾ ਪ੍ਰਤਾਪ ਸਿੰਘ ਬਾਜਵਾ, ਔਰ ਸ਼ਹਿਰ ਦੇ ਜਿਹੜੇ ਐਮਐਲਏ ਸੀ, ਨਾ ਤਲਵਾਰ ਸਾਹਿਬ, ਨਾ ਪਾਂਡੇ ਸਾਹਿਬ, ਨਾ ਡਾਵਰ ਸਾਹਿਬ, ਨਾ ਕੁਲਦੀਪ ਵੈਦ ਸਾਹਿਬ, ਮਤਲਬ ਜਿਹੜੇ ਸ਼ਹਿਰ ਦੇ ਵਿੱਚ ਐਮਐਲਏ ਰਹਿੰਦੇ ਉਹ ਵੀ ਉਸ ਹਲਕੇ ਦੇ ਵਿੱਚ ਨਹੀਂ ਦੇਖੇ। ਹੁਣ ਸਵਾਲ ਹੈ ਕਿ bharat bhushan ashu ਦੀ ਸਾਰਿਆਂ ਨਾਲ ਲੜਾਈ ਸੀ, ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲ ਵੀ, ਪ੍ਰਤਾਪ ਸਿੰਘ ਬਾਜਵਾ ਸਾਹਿਬ ਨਾਲ ਵੀ, ਤਲਵਾਰ ਨਾਲ ਵੀ, ਡਾਵਰ ਸਾਹਿਬ, ਪਾਂਡੇ ਸਾਹਿਬ, ਵੈਦ ਸਾਹਿਬ, ਇਹ ਜਿਹੜੇ ਸਾਰੇ ਉੱਥੇ ਨਹੀਂ ਗਏ, ਉਹ ਸਿਮਰਜੀਤ ਬੈਂਸ, ਮਤਲਬ ਜੇ ਕਾਂਗਰਸ ਇਕੱਠੀ ਹੋ ਕੇ ਲੜਦੀ ਤੇ ਲਾਜ਼ਮੀ ਤੌਰ ਤੇ ਰਿਜ਼ਲਟ ਕੁਝ ਹੋਰ ਹੋਣਾ ਸੀ, ਉਹ ਬਹੁਤ ਤਗੜੀ ਫਾਈਟ ਹੋਣੀ ਸੀ। ਉਹ ਤੀਜੀ ਗੱਲ ਹੈ ਕਿ ਅਕਾਲੀ ਦਲ ਤੇ ਬੀਜੇਪੀ ਦੇ ਜੇ ਦੋਨੇ ਮਿਲਾ ਲਈਏ ਵੋਟਾਂ ਤੇ ਉਹ ਵੀ ਚੰਗੀ ਫਾਈਟ ਦੇ ਗਏ ਨੇ, ਮਤਲਬ ਉਹ ਦੂਜੇ ਨੰਬਰ ਤੇ ਆਉਂਦੇ ਨੇ। ਅਜਿਹੀ ਸਥਿਤੀ 'ਚ ਬੜੀਆਂ ਸਾਰੀਆਂ ਆਪਸ਼ਨਾਂ ਖੁੱਲ੍ਹ ਗਈਆਂ ਤੇ ਇੱਕ ਤੇ ਕਾਂਗਰਸ ਇਕੱਠੀ ਨਹੀਂ ਆ ਤੇ ਜੋ ਕਾਂਗਰਸ ਪਾਰਟੀ ਦੇ ਲੱਛਣ ਆ ਉਸ ਲੱਛਣ ਇਹਨਾਂ ਦੇ 27 ਤੱਕ ਇਹੋ ਰਹਿਣੇ ਨੇ। ਤੀਜੀ ਜਿਹੜੀ ਗੱਲ ਹੈ ਕਿ ਜੇ ਗੱਠਜੋੜ ਹੋ ਜਾਂਦਾ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦਾ, ਜੇ ਹਿਸਾਬ ਦੇ ਨਾਲ ਵੋਟਾਂ ਪਈਆਂ ਨੇ, ਹੋ ਸਕਦਾ ਹੈ ਕਿ ਇਸ ਤੋਂ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਇਸ਼ਾਰਾ ਮਿਲ ਜੇ ਕਿ ਇਹਦੇ ਨਾਲ ਜਿਹੜੀਆਂ ਵੋਟਾਂ ਨੇ ਆਉਣ ਵਾਲੇ ਸਮੇਂ 'ਚ 2027 ਦੇ ਵਿੱਚ ਇਹਨਾਂ ਦਾ ਗੱਠਜੋੜ ਵੀ ਹੋ ਸਕਦਾ।
ਇਹ ਜਿਹੜੇ ਨਤੀਜੇ ਨੇ, ਜਿਵੇਂ ਤੁਸੀਂ ਦੱਸਿਆ ਕਿ ਇਹ ਵੀ ਹੁਣ ਮੰਤਰੀ ਬਣਨਾ ਤੈਅ ਹੈ, ਕੀ ਹੁਣ ਜਿਮਣੀ ਚੋਣ 'ਚ ਨਿਕਲੇ ਦੂਜੇ ਇਹੋ ਜਿਹੇ ਐਮਐਲਏ ਹੋਣਗੇ ਜਿਹੜੇ ਮੰਤਰੀ ਮੰਡਲ 'ਚ ਸ਼ਾਮਲ ਹੋਣ ਜਾ ਰਹੇ ਨੇ? ਪਹਿਲਾਂ ਮਹਿੰਦਰ ਭਗਤ।
ਨਹੀਂ, ਹਜੇ ਇਹਨਾਂ ਦੇ ਇੱਕ ਸੀਟ ਖਾਲੀ ਵੀ ਹੈਗੀ ਆ ਨਾ ਜੀ, ਕਿਉਂਕਿ 117 ਦਾ 15% ਜਿਹੜੇ ਰੂਲ ਬਣੇ ਹੈਗੇ ਨੇ, ਮੁੱਖ ਮੰਤਰੀ ਸਮੇਤ 18 ਮੰਤਰੀ ਬਣਦੇ ਹੈਗੇ ਨੇ, ਠੀਕ ਹੈ, ਹਲੇ ਇਹਨਾਂ ਕੋਲ ਖਾਲੀ ਨੇ। ਇਸ ਕਰਕੇ ਹੋ ਸਕਦਾ ਕਿ bharat bhushan ashu ਨੂੰ ਜਿਹੜੇ ਹਰਾਉਣ ਵਾਲੇ Sanjeev Arora ਸਾਹਿਬ, ਉਹਨੂੰ ਤਾਂ ਮਿਨਿਸਟਰੀ ਪੱਕੀ ਆ, ਇੱਕ ਤਾਂ ਵੈਸੇ ਅਹੁਦਾ ਖਾਲੀ ਆ, ਪੋਸਟ ਖਾਲੀ ਆ, ਦੂਜੀ ਜੇ ਵੀ ਤੇ ਫਿਰ ਅਰਵਿੰਦ ਕੇਜਰੀਵਾਲ ਸਾਹਿਬ ਦੇ ਬੋਲ ਵੀ ਨਾ ਉਹ ਵੀ ਤਾਂ ਪੁਗਾਉਣੇ ਨੇ। ਤੇ ਮੈਨੂੰ ਲੱਗਦਾ ਕਿ ਜਲਦ ਸਰਕਾਰ ਉਹਨਾਂ ਨੂੰ, ਕਿਉਂਕਿ ਅੱਜ ਉਹਨਾਂ ਨੂੰ ਡਿਪਟੀ ਕਮਿਸ਼ਨਰ ਵੱਲੋਂ ਜੇਤੂ ਸਰਟੀਫਿਕੇਟ ਮਿਲ ਜਾਣਾ ਹੈਗਾ, ਤੁਸੀਂ ਮੰਨ ਕੇ ਚੱਲੋ ਕਿ ਇਸ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਨੇ ਪੰਜਾਬ ਸਰਕਾਰ ਨੂੰ ਇੱਕ ਨਵੇਂ ਜਿਹੜੇ ਕੈਬਨਿਟ ਮੰਤਰੀ ਜਾਂ ਪੰਜਾਬ ਦੀ ਜਨਤਾ ਨੂੰ ਨਵੇਂ ਜਿਹੜੇ ਕੈਬਨਿਟ ਮੰਤਰੀ ਆ ਉਹ Sanjeev Arora ਸਾਹਿਬ ਦੇ ਰੂਪ ਦੇ ਵਿੱਚ ਮਿਲ ਜਾਣੇ ਨੇ।
ਅਖੀਰਲੇ ਕੁਝ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੀ ਸਿਹਤ ਦੀਆਂ ਖਬਰਾਂ ਮਿਲੀਆਂ ਸੀ ਕਿ ਠੀਕ ਨਹੀਂ, ਉਹ ਉਹਨਾਂ ਨੇ ਛੁੱਟੀ ਵੀ ਲਈ ਹੈ। ਇਸ ਦੇ ਬਾਵਜੂਦ ਵੀ ਸਰਕਾਰ ਇਹ ਚੋਣ ਜਦੋਂ ਜਿੱਤਦੀ ਹੈ ਤਾਂ ਅੰਦਰ ਹੋਰ ਇਹ ਵੀ ਚਰਚਾ ਹੋਏਗੀ ਕਿ ਹੁਣ ਸਾਡੇ ਕੋਲ ਸਟਾਰ ਪ੍ਰਚਾਰਕਾਂ ਦੀ ਜਾਂ ਫਿਰ ਸਰਕਾਰ ਦੇ ਕੋਲ ਕੋਈ ਜਿਮਣੀ ਚੋਣ ਜਿੱਤਣੀ ਔਖੀ ਗੱਲ ਨਹੀਂ ਹੈ।
ਨਹੀਂ, ਵੇਖੋ, ਜਿੰਨਾ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸਟਾਰਟਿੰਗ ਦੇ ਵਿੱਚ ਜ਼ੋਰ ਲਾ ਦਿੱਤਾ ਨਾ, ਉਸ ਤੋਂ ਬਾਅਦ ਸਰਕਾਰ ਨੂੰ ਇੰਨਾ ਜ਼ੋਰ ਲਾਉਣ ਦੀ ਲੋੜ ਨਹੀਂ ਸੀ। ਨਾ ਹੀ ਉੱਥੇ ਭਗਵੰਤ ਮਾਨ ਸਾਹਿਬ ਦਿਖੇ, ਨਾ ਹੀ ਅਰਵਿੰਦ ਕੇਜਰੀਵਾਲ ਸਾਹਿਬ ਦਿਖੇ। ਐਂਡ ਦੇ ਦਿਨਾਂ 'ਚ, ਕਿਉਂਕਿ 48 ਘੰਟੇ ਤੇ ਤੁਹਾਨੂੰ ਆਪਣਾ ਉਹ ਸ਼ਹਿਰ ਛੱਡਣਾ ਪੈਂਦਾ ਜੇ ਉੱਥੋਂ ਦੇ ਵੋਟਰ ਹੀ ਰਹਿ ਸਕਦੇ। ਦੂਜਾ, ਆਖਰੀ ਦਿਨ ਜਿਹੜਾ ਰੋਡ ਸ਼ੋਅ ਮਨੀਸ਼ ਸਿਸੋਦੀਆ ਸਾਹਿਬ ਨੇ ਕੀਤਾ। ਹੁਣ ਰਹੀ ਗੱਲ ਇਹ ਕਿ ਇਹਦੇ ਨਾਲ ਪਹਿਲਾਂ ਹੀ ਉਹਨਾਂ ਨੇ ਇੰਨੀ ਗੇਮ ਬਣਾ ਲਈ ਸੀ, ਗਲੀ ਮੁਹੱਲੇ ਡੋਰ ਟੂ ਡੋਰ ਜਿਹੜੇ ਕੰਪੇਨ ਕੀਤੀ ਹੈਗੀ ਆ। ਔਰ ਦੂਜਾ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਅਰਵਿੰਦ ਕੇਜਰੀਵਾਲ ਨੇ ਕੀ ਕਿਹਾ ਸੀ ਕਿ ਆਸ਼ੂ ਨੂੰ ਜਿਤਾਓਗੇ ਤੇ ਤੁਹਾਡੇ ਕੰਮ ਨਹੀਂ ਹੋਣੇ, ਸਾਨੂੰ ਜਿਤਾਓ ਤੇ ਤੁਹਾਡੇ ਕੰਮ ਹੀ ਕੰਮ ਹੋਣੇ ਨੇ। ਲੋਕੀ ਵੀ ਸਿਆਣੇ ਅੱਜ ਕੱਲ੍ਹ, ਉਹ ਹਲਕਾ ਬਹੁਤ ਪੜ੍ਹਿਆ ਲਿਖਿਆ। ਹਾਲਾਂਕਿ ਐਂਡ ਦਿਨਾਂ ਦੇ ਵਿੱਚ ਕਈ ਜਿਹੜੇ ਏਰੀਆ ਸੀ ਜਿੱਥੇ ਬਹੁਤ ਕੁਝ ਖਬਰਾਂ ਆਈਆਂ ਕਿ note, vote, suit, boot, washing ਮਸ਼ੀਨਾਂ, ਏਸੀ, ਫੋਟੋਆਂ ਵਾਇਰਲ ਹੋਈਆਂ ਨੇ। ਸਭ ਕੁਝ ਪੋਲੀਟੀਕਲ ਪਾਰਟੀਆਂ, ਖਾਸ ਕਰਕੇ ਸੱਤਾਧਾਰੀ ਪਾਰਟੀ ਤੇ ਦੋਸ਼ ਵੀ ਲੱਗੇ ਹੈਗੇ ਨੇ। ਹੁਣ ਸਵਾਲ ਇਹ ਹੈ ਕਿ ਇੱਕ ਜਿਹੜਾ Sanjeev Arora ਦਾ ਆਪਣਾ ਵੀ ਉੱਥੇ ਹੋਲਡ ਸੀ, ਇੱਕ ਤੇ ਮਿਲਣਸਾਰ, ਇੱਕ ਬਿਜ਼ਨਸਮੈਨ, ਔਰ ਦੂਜਾ ਉਹਨਾਂ ਨੇ ਪਹਿਲਾਂ ਹੀ ਵਰਕ ਕਰਨਾ ਸ਼ੁਰੂ ਕਰ ਦਿੱਤਾ ਸੀ। ਤੀਜੀ ਸਰਕਾਰ ਸੀ, ਸਰਕਾਰ ਨੇ ਸ਼ਹਿਰ ਦੇ ਪੈਸੇ ਸਾਰੇ ਉਸ ਹਲਕੇ ਦੇ ਵਿੱਚ ਲਗਾ ਦਿੱਤੇ, ਲੋਕਾਂ ਦੀਆਂ ਦੁੱਖ ਤਕਲੀਫਾਂ ਜਿਹੜੀਆਂ ਸੁਣਨੀਆਂ ਸ਼ੁਰੂ ਕੀਤੀਆਂ। ਔਰ ਤੀਜੀ ਇਹ ਕਿ ਦੋਨੇ ਦੋਸਤ ਵੀ ਰਹੇ ਨੇ, ਬੜੀਆਂ ਸਾਂਝਾਂ ਨੇ bharat bhushan ashu ਔਰ ਇਹਦੀਆਂ Sanjeev Arora ਸਾਹਿਬ ਦੀਆਂ। ਉਹਨੂੰ ਲੈ ਕੇ ਵੀ ਉਹਨਾਂ ਦੀ ਦੋਨਾਂ ਦੀ ਜਿਹੜੀ ਆ ਫਾਈਟ ਤਗੜੀ ਹੋਈ ਸੀ। ਹੁਣ ਲੋਕਾਂ ਨੇ ਵੀ ਸੋਚਿਆ ਕਿ ਜੇ ਤੇ ਕਿਸੇ ਆਪੋਜੀਸ਼ਨ ਪਾਰਟੀ ਦੀ ਸਰਕਾਰ ਨੂੰ ਜਿਤਾਵਾਂਗੇ ਤੇ ਫਿਰ ਵਾਕਈ ਕੰਮ ਨਹੀਂ ਹੋਣੇ। ਹਾਲਾਂਕਿ ਅਰਵਿੰਦ ਕੇਜਰੀਵਾਲ ਸਾਹਿਬ ਜਾਂ ਆਮ ਆਦਮੀ ਪਾਰਟੀ ਦਾ ਇਹ ਲੋਕਾਂ ਨੂੰ ਕਹਿਣਾ ਇਹ ਕਾਨੂੰਨੀ ਜੁਰਮ ਤੇ ਨਹੀਂ ਹੈ, ਲੇਕਿਨ ਇੱਕ ਨੈਤਿਕਤਾ ਬਣਦੀ ਹੈਗੀ ਹੈ।
ਸੰਵਿਧਾਨ ਆਗਿਆ ਨਹੀਂ।
ਹਾਂ, ਇੱਥੇ ਤਾਂ ਤੁਸੀਂ ਕਹਿੰਦੇ ਕਿ ਸਾਡਾ ਜਿਤਾਓ ਤੇ ਕੰਮ ਹੋਣੇ ਨੇ। ਗੁਜਰਾਤ ਦੇ ਵਿੱਚ ਜਾ ਕੇ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਹੈਗੇ ਨੇ ਕਿ ਬੰਦੇ 'ਚ ਦਮ ਹੋਣਾ ਚਾਹੀਦਾ ਵਾ ਤੇ ਸਰਕਾਰ ਮਾਇਨੇ ਨਹੀਂ ਰੱਖਦੀ ਹੈਗੀ ਕਿ ਕੰਮ ਹੋਣੇ ਕਿ ਨਹੀਂ ਹੋਣੇ ਨਾ। ਵੀ ਦਿੱਲੀ ਗੁਜਰਾਤ ਵਿੱਚ ਕੁਝ ਹੋਰ ਬੋਲੀ ਹੋਏ ਤੇ ਇੱਥੇ ਕੁਝ ਹੋਰ ਆ। ਪਰ ਅਗਰ ਕਾਂਗਰਸ ਪਾਰਟੀ ਜਿਹੜੀ ਅਗਰ ਇਕੱਠੀ ਹੋ ਕੇ ਲੜਦੀ ਤੇ ਲਾਜ਼ਮੀ ਤੌਰ ਤੇ ਜਿਹੜੀ ਆ ਹੋਰ ਤਗੜੀ ਫਾਈਟ ਹੋਣੀ ਸੀ। ਇਹ ਕਾਂਗਰਸ ਪਾਰਟੀ ਹਾਰੀ ਆ। ਆਸ਼ੂ, ਜਿਸ ਹਿਸਾਬ ਨਾਲ ਆਸ਼ੂ ਨੇ ਫਾਈਟ ਦਿੱਤੀ ਹੈਗੀ ਆ, ਆਸ਼ੂ ਜਿੱਤਿਆ ਹੈਗਾ। ਹੁਣ ਓਵਰਆਲ ਅਗਰ ਗੱਲ ਕੀਤੀ ਤੇ Sanjeev Arora ਸਾਹਿਬ ਜਿੱਤੇ ਹੈਗੇ ਨੇ ਔਰ ਵਜ਼ੀਰੀ ਉਹਨਾਂ ਨੂੰ ਮਿਲ ਜਾਣੀ। ਪਰ ਜਿਹੜੇ ਅੰਕੜੇ ਹੁਣ ਤੱਕ ਜਿਹੜੇ ਆ ਰਹੇ ਨੇ, ਉਹ ਅੰਕੜੇ ਕਾਫੀ ਹੈਰਾਨ ਕਰਨ ਵਾਲੇ ਹੈਗੇ ਨੇ ਕਿ ਕੀ ਹੁਣ ਇਹਦੇ 'ਚ ਗੱਠਜੋੜ ਹੋਊਗਾ, ਕਿਉਂਕਿ 14ਵੇਂ ਰਾਊਂਡ ਦੀ ਜਿਹੜੀ ਟੋਟਲ ਇੱਥੇ ਜਿਹੜੀ ਆ 90,160 ਵੋਟਾਂ ਪਈਆਂ ਸੀ, ਜਿਹਦੇ 'ਚ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਉਹਨਾਂ ਨੂੰ ਜਿਹੜੇ ਅਰੋੜਾ ਸਾਹਿਬ ਨੂੰ 35,179 ਵੋਟਾਂ ਪਈਆਂ ਨੇ, ਕਾਂਗਰਸ ਦੇ bharat bhushan ashu ਨੂੰ 24,542, ਬੀਜੇਪੀ ਨੂੰ ਜਿਹੜੀ ਆ 20,323 ਵੋਟਾਂ ਮਿਲੀਆਂ ਨੇ ਤੇ ਅਕਾਲੀ ਦਲ ਨੂੰ 8,203 ਪਈਆਂ। ਹੁਣ ਅਗਰ ਬੀਜੇਪੀ ਤੇ ਅਕਾਲੀ ਦਲ ਨੂੰ ਮਿਲਾ ਲਈਏ ਤੇ ਇਹ ਲਗਭਗ 28, 28,500 ਵੋਟ ਬਣ ਜਾਂਦੀ ਹੈਗੀ ਆ। ਮਤਲਬ ਇਹ ਇਸ਼ਾਰਾ ਵੀ ਹੈਗਾ ਵੀ ਜੇ ਤੁਸੀਂ ਇਕੱਠੇ ਲੜਦੇ ਤਾਂ ਹੋ ਸਕਦਾ ਫਿਰ ਇਹ ਜਿਹੜੇ ਅੰਕੜੇ ਵੱਧ ਵੀ ਸਕਦੇ ਨੇ।
ਤੀਜੀ ਜਿਹੜੀ ਗੱਲ ਹੈ ਕਿ ਨੋਟਾ ਹੀ 1000 ਦੇ ਕਰੀਬ ਲੈ ਗਏ ਹੈਗੇ ਨੇ। ਹੁਣ ਜਿਹੜਾ ਮਾਰਜਨ ਹੈਗਾ ਉਹ ਕਰੀਬ ਜਿਹੜਾ ਵਾ ਉਹ 10,637 ਵੋਟਾਂ ਦੇ ਫਰਕ ਦੇ ਨਾਲ ਜਿੱਤੇ ਹੈਗੇ ਨੇ। ਔਰ ਇਹ ਸਭ ਤੋਂ ਵੱਡੀ ਗੱਲ ਹੈ ਕਿ ਉੱਥੋਂ ਦੇ ਲੋਕਾਂ ਨੇ ਜਿਹੜਾ ਡਿਸਾਈਡ ਕੀਤਾ ਹੈਗਾ। ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਇਲਜ਼ਾਮ ਨੇ ਉਹ ਜਿਹੜੀ ਵੀ ਸੱਤਾ ਆਉਂਦੀ ਉਹਦੇ ਤੇ ਲੱਗਦੇ ਨੇ, ਪਰ ਇੱਕ ਉਮੀਦਵਾਰ ਦੀ ਗੁੱਡਵਿਲ, ਇੱਕ ਲੋਕਾਂ ਨੂੰ ਲੱਗਿਆ ਕਿ ਬਿਜ਼ਨਸਮੈਨ ਆ, ਉਹਨੇ ਕੰਮ ਪਹਿਲਾਂ ਹੀ ਕਰਾਉਣੇ ਸ਼ੁਰੂ ਕੀਤੇ, ਸਰਕਾਰ ਨੇ ਇਹਨੂੰ ਓਪਨ ਹੈਂਡ ਦੇ ਦਿੱਤਾ। ਸਭ ਤੋਂ ਵੱਡੀ ਗੱਲ ਹੈ ਕਿ ਇੱਕ ਉਹਨੂੰ ਮੌਕਾ ਬਹੁਤ ਵੱਡਾ ਮਿਲ ਗਿਆ ਸੀ। ਉਹਦੀ ਅਨਾਉਂਸਮੈਂਟ ਸਰਕਾਰ ਨੇ 4-5 ਮਹੀਨੇ ਪਹਿਲਾਂ ਹੀ ਕਰ ਦਿੱਤੀ ਸੀ, ਫਿਰ ਜਾ ਕੇ ਕਾਂਗਰਸ ਨੇ ਕੀਤੀ। ਸਭ ਤੋਂ ਵੱਧ ਜਿਹੜੀ ਲੇਟ ਜਿਹੜੀ ਅਨਾਉਂਸਮੈਂਟ ਆ ਉਹ ਬੀਜੇਪੀ ਨੇ ਕੀਤੀ। ਲੇਕਿਨ ਇਸ ਦੇ ਬਾਵਜੂਦ ਜਿਹੜੀ ਬੀਜੇਪੀ ਆ, ਬੀਜੇਪੀ ਦਾ 20,000 ਤੋਂ ਜ਼ਿਆਦਾ ਵੋਟਾਂ ਲੈ ਕੇ ਜਾਣਾ ਜੀਵਨ ਗੁਪਤਾ ਵੱਲੋਂ, ਇਹ ਵੀ ਇਹ ਇਸ਼ਾਰਾ ਹੈ ਕਿ 2027 ਦੀਆਂ ਵੋਟਾਂ ਦੇ ਵਿੱਚ ਜਦੋਂ ਸ਼ਹਿਰੀ ਲੋਕਾਂ ਨੂੰ ਲੱਗਾ ਜਾਂ ਜਿਹੜੇ ਬੀਜੇਪੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਦੋਂ ਹੋਰ ਵੱਧ ਚੜ੍ਹ ਕੇ ਵੋਟਾਂ ਪਾ ਸਕਦੇ ਨੇ ਕਿ ਅੱਜ ਤੁਹਾਨੂੰ ਪਤਾ ਲੱਗਾ ਕਿ ਇੱਕ ਸੀਟ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਲੇਕਿਨ 2027 ਦੇ ਵਿੱਚ ਮੈਨੂੰ ਲੱਗਦਾ ਕਿ ਜੇ ਇਹੋ ਰੁਝਾਨ ਰਿਹਾ, ਜਿਵੇਂ ਬੀਜੇਪੀ ਜੀਵਨ ਗੁਪਤਾ ਬਾਈ ਇਲੈਕਸ਼ਨ ਦੇ ਵਿੱਚ 20,500 ਵੋਟਾਂ ਲੈ ਗਏ ਨੇ, ਤੇ ਜਿਹੜੇ ਆਉਣ ਵਾਲੇ ਅੰਮ੍ਰਿਤਸਰ ਦੀਆਂ, ਜਲੰਧਰ ਦੀਆਂ, ਪਟਿਆਲੇ ਦੀਆਂ 2-3 ਸੀਟਾਂ, ਲੁਧਿਆਣੇ ਦੇ ਸੀਟਾਂ ਜਾਂ ਗੁਰਦਾਸਪੁਰ, ਪਠਾਨਕੋਟ, ਜਿਹੜੇ ਇਹ ਜਿੱਥੇ ਬੀਜੇਪੀ ਦਾ ਹੋਲਡ ਆ, ਉਹ ਲੱਗਦਾ ਕਿ 2027 ਦੇ ਜਿਹੜੇ ਰਿਜ਼ਲਟ ਨਾ ਉਹ ਬੀਜੇਪੀ ਦੇ ਬੜੇ ਰਿਜ਼ਲਟ ਚੰਗੇ ਰਹਿਣ ਵਾਲੇ, ਕਿਉਂਕਿ 2024 ਦੀਆਂ ਵਿੱਚ ਵੀ ਉਹਨਾਂ ਦੇ ਕਰੀਬ 19% ਜਿਹੜਾ ਵੋਟ ਸ਼ੇਅਰ ਵਧਿਆ। ਉਹ ਇਹ ਲੱਗਦਾ ਕਿ ਪਿਛਲੀ ਵਾਰ ਵੀ ਇੱਥੋਂ ਜਿਹੜੇ ਉਮੀਦਵਾਰ ਜਿੱਤੇ ਸੀ ਐਡਵੋਕੇਟ ਸਿੱਧੂ ਹੋਣੀ, ਉਦੋਂ ਵੀ 27-28 ਹਜ਼ਾਰ ਵੋਟਾਂ ਲੈ ਕੇ ਗਏ ਸੀ 2022 ਦੇ ਵਿੱਚ। 2024 ਦੇ ਵਿੱਚ ਜਦੋਂ ਰਵਨੀਤ ਸਿੰਘ ਬਿੱਟੂ ਹਾਰ ਜਾਂਦੇ ਨੇ ਲੁਧਿਆਣੇ ਤੋਂ, ਪਰ ਇਸ ਹਲਕੇ ਦੇ ਵਿੱਚ ਉਹ ਪਹਿਲੇ ਨੰਬਰ ਤੇ ਬੀਜੇਪੀ ਸੀ। ਇਸ ਕਰਕੇ 2027 ਦੇ ਵਿੱਚ ਵੀ ਬੀਜੇਪੀ ਔਰ ਅਕਾਲੀ ਦਲ ਦਾ ਅਗਰ ਗੱਠਜੋੜ ਹੋ ਗਿਆ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਰਿਜ਼ਲਟ ਆ ਹੋਰ ਦਿਖਾਈ ਦੇ ਸਕਦੇ ਨੇ। ਪਰ ਫਿਲਹਾਲ ਅੱਜ ਦੀ ਜਿਹੜੀ ਵਿਕਟਰੀ ਆ ਉਹ Sanjeev Arora ਦੀ ਆ, ਆਮ ਆਦਮੀ ਪਾਰਟੀ ਦੀ। ਔਰ ਆਮ ਆਦਮੀ ਪਾਰਟੀ ਨੇ ਪੰਜਾਬ ਤੇ ਚਲੋ ਇਹਨਾਂ ਦੀ ਸਰਕਾਰ ਸੀ, ਜਿੱਤ ਇਹਨਾਂ ਦੀ ਪੱਕੀ ਸੀ, ਮਸਲਾ ਇਹ ਸੀ ਕਿ ਕਿੰਨੇ ਵੋਟਾਂ ਦੇ ਨਾਲ ਜਿੱਤਦੇ। ਪਰ ਗੁਜਰਾਤ ਮੋਦੀ ਸਾਹਿਬ ਦੇ ਸਟੇਟ ਦੇ ਵਿੱਚ, ਅਮਿਤ ਸ਼ਾਹ ਸਾਹਿਬ ਦੇ ਸਟੇਟ ਦੇ ਵਿੱਚ, ਉੱਥੇ ਜਾ ਕੇ ਜੇ ਆਮ ਆਦਮੀ ਪਾਰਟੀ ਬੀਜੇਪੀ ਨੂੰ ਹਰਾਉਂਦੀ ਆ, ਉਹ ਆਪਣੇ ਆਪ 'ਚ ਇੱਕ ਇਹ ਇਸ਼ਾਰਾ ਹੈ ਕਿ ਹੌਲੀ ਹੌਲੀ ਜਿਹੜਾ ਆਮ ਆਦਮੀ ਪਾਰਟੀ, ਠੀਕ ਹੈ ਕਿ ਦਿੱਲੀ ਦੇ ਵਿੱਚ ਸੁੰਗੜ ਗਈ, ਸਿਮਟ ਗਈ ਹੈਗਾ, ਪਰ ਇੱਕ ਬਾਈ ਇਲੈਕਸ਼ਨ ਦੇ ਵਿੱਚ ਬੀਜੇਪੀ ਜਿੱਥੇ 4 ਦਫਾ ਸਰਕਾਰ ਆ, ਉੱਥੋਂ ਉਹਨਾਂ ਦਾ ਇੱਕ ਐਮਐਲਏ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਜਾਣਾ, ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਆ। ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਜਿੱਤ ਗਿਆ, ਹੁਣ ਉਹ ਵਿਸ਼ਲੇਸ਼ਣ ਕਰਨ ਵਾਲਾ ਕਿ ਜੰਮੂ ਕਸ਼ਮੀਰ 'ਚ ਇਕਲੌਤਾ ਬੰਦਾ ਜਿੱਥੇ ਕੋਈ ਰੈਲੀ ਨਹੀਂ ਕੀਤੀ ਸੀ, ਇੱਥੇ ਜਿਹੜੀ ਰੈਲੀ ਐਂਡ ਦਿਨਾਂ ਦੇ ਵਿੱਚ ਕੀਤੀ ਹੈਗੀ ਹੈ, ਇਹ ਪਾਰਟੀ ਦੀ ਪ੍ਰਾਪਤੀ ਆ ਪੰਜਾਬ ਦੇ ਵਿੱਚ ਤੇ ਪਾਰਟੀ ਦੀ ਪ੍ਰਾਪਤੀ ਤੇ Sanjeev Arora ਦਾ ਇੰਡੀਵਿਜੂਅਲ। ਜੰਮੂ ਦੇ ਵਿੱਚ ਜੋ ਰਿਜ਼ਲਟ ਆਏ ਉੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਬਣਨਾ ਤੇ ਗੁਜਰਾਤ ਦੇ ਵਿੱਚ ਐਮਐਲਏ ਬਣਨਾ ਗਿਆ, ਇਹ ਪਾਰਟੀ ਦੀ ਪ੍ਰਾਪਤੀ ਹੈ ਕਿ ਜਾਂ ਇਹ ਗੁਜਰਾਤ ਜਿਹੜਾ ਗੋਪਾਲ ਇਟਾਲੀਆ ਬਣਿਆ ਐਮਐਲਏ ਜਾਂ ਉਹਦੀ ਨਿੱਜੀ ਤੌਰ ਤੇ ਪ੍ਰਾਪਤੀ ਆ, ਇਹ ਵੀ ਵਿਸ਼ਲੇਸ਼ਣ ਹੋਣਾ ਚਾਹੀਦਾ।
ਜੀ, ਬਹੁਤ ਸ਼ੁਕਰੀਆ।
ਤਾਂ ਲੁਧਿਆਣੇ ਦੇ ਜਿਮਣੀ ਚੋਣ ਦੇ ਨਤੀਜੇ ਨੇ ਸਭ ਕੁਝ ਸਾਫ਼ ਕਰਕੇ ਰੱਖ ਦਿੱਤਾ, ਸਪਸ਼ਟ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕੀ ਪ੍ਰਭਾਵ ਪੈਣੇ ਨੇ, ਅਸੀਂ ਇਸ ਬਾਰੇ ਗੱਲ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ, ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।